ਬਾਸਰਕੇ ਗਿੱਲਾਂ ਆ ਗਏ। ਬਾਸਰਕੇ ਗਿੱਲਾਂ ਦੇ ਬਾਹਰ-ਬਾਹਰ ਇੱਕ ਕੱਚਾ ਕੋਠਾ ਹੈ। ਉਸ ਕੱਚੇ ਕੋਠੇ ਵਿੱਚ ਆ ਕੇ ਸਤਿਗੁਰੂ ਪਾਤਸ਼ਾਹ ਮਹਾਰਾਜ ਬਰਾਜ ਗਏ। ਬਾਹਰ ਦਰਵਾਜ਼ੇ ਦੇ ਉੱਪਰ ਨਿੱਕਾ ਜਿਹਾ ਇੱਕ ਬੋਰਡ ਲਿਖ ਕੇ ਲਾ ਦਿੱਤਾ, ਜਿਹੜਾ ਇਸ ਦਰਵਾਜ਼ੇ ਨੂੰ ਖੋਲੇਗਾ ਸਾਡਾ ਸਿੱਖ ਨਹੀਂ ਹੋਵੇਗਾ। ਬਾਸਰਕੇ ਗਿੱਲਾਂ ਬੜਾ ਵੱਡਾ ਇਤਿਹਾਸਕ ਸੋਮਾ ਪਿੰਡ ਹੈ, ਬੜਾ ਵੱਡਾ ਇਤਿਹਾਸ ਸੰਭਾਲ ਕੇ ਬੈਠਾ ਹੈ। ਬਾਸਰਕੇ ਗਿੱਲਾਂ ਧੰਨ ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਦਾ ਪਿੰਡ ਹੈ। ਬਾਸਰਕੇ ਗਿੱਲਾਂ ਬੀਬੀ ਦਾਨੀ ਜੀ ਤੇ ਬੀਬੀ ਭਾਨੀ ਦੇ ਪੇਕਿਆਂ ਦਾ ਪਿੰਡ ਹੈ। ਬਾਸਰਕੇ ਗਿੱਲਾਂ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਤੇ ਬਾਬਾ ਰਾਮਾ ਜੀ ਦਾ ਸਹੁਰਿਆਂ ਦਾ ਪਿੰਡ ਹੈ। ਬਾਸਰਕੇ ਗਿੱਲਾਂ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਕੁੜਮਾਂ ਦਾ ਪਿੰਡ ਹੈ। ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਦੀ ਸੁਪੁੱਤਰੀ ਬੀਬੀ ਅਮਰੋ ਜੀ ਉਹਦੇ ਸਹੁਰਿਆਂ ਦਾ ਪਿੰਡ ਹੈ। ਭਾਈ ਗੁਰਦਾਸ ਜੀ ਦਾ ਪਿੰਡ ਹੈ। ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਦੇ ਨਾਨਕਿਆਂ ਦਾ ਪਿੰਡ ਹੈ। ਬਾਬਾ ਦਇਆ ਰਾਮ, ਬਾਬਾ ਹਰਦਾਸ ਜੀ ਤੇ ਮਾਤਾ ਦਇਆ ਕੌਰ ਜੀ ਦੇ, ਮਾਤਾ ਦਇਆ ਕੌਰ ਦੇ ਪੇਕਿਆਂ ਦਾ ਪਿੰਡ ਹੈ ਤੇ ਬਾਬਾ ਹਰਦਾਸ ਜੀ ਦੇ ਸਹੁਰਿਆਂ ਦਾ ਪਿੰਡ ਹੈ। ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਨਾਨਕਿਆਂ ਦਾ ਪਿੰਡ ਹੈ। ਬਾਬਾ ਮੋਹਰੀ ਜੀ ਤੇ ਬਾਬਾ ਮੋਹਨ ਜੀ ਦਾ ਪਿੰਡ ਹੈ। ਬੜਾ ਇਤਿਹਾਸਕ ਪਿੰਡ ਹੈ। ਸਾਧ ਸੰਗਤ ਬੜਾ ਵੱਡਾ ਇਤਿਹਾਸ ਸੰਭਾਲ ਕੇ ਬੈਠਾ। ਉਹਦੇ ਬਾਹਰ-ਬਾਹਰ ਕੱਚੇ ਕੋਠੇ ਵਿੱਚ ਆ ਕੇ ਬਹਿ ਗਏ।